ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਹੈਗਾ ਕਿ ਆਪਾਂ ਅੱਜ ਮੂੰਗੀ ਦੀ ਅੱਜ ਵਢਾਈ ਕਰਨੀ ਹੈ ਜੀ। ਦੇਖੋ ਜੀ, ਕੱਲ੍ਹ ਆਪਾਂ ਸਪਰੇਅ ਕੀਤੀ ਆ, ਇਹ ਥੋੜ੍ਹਾ ਜਿਹਾ ਇਹਦਾ ਮੂੰਗੀ ਦਾ ਵੀ ਯਾਨੀ ਕਿ ਫਲੀਆਂ ਪੂਰੀਆਂ ਤਿਆਰ ਹੈ, ਪੱਕੀਆਂ ਹੋਈਆਂ। ਇਹਦੇ ਜਿਹੜਾ ਪੱਤਰ ਨੇ ਥੋੜ੍ਹੇ ਜਿਹਾ ਹਜੇ ਗਿੱਲੇ ਆ, ਯਾਨੀ ਕਿ ਵੀ ਉੱਦਾਂ ਟੁੱਟਦੇ ਨਹੀਂ। ਤੇ ਆਪਾਂ ਸਾਈਡਾਂ ਵੱਢਣ ਲੱਗੇ ਆਂ, ਸਾਈਡਾਂ ਸਾਈਡਾਂ ਤੇ ਇੱਕ ਇੱਕ ਕੋਰਾ ਵੱਢ ਕੇ। ਦਾਤਰੀ ਫੜ, ਹਾਂ, ਅੱਗੋਂ ਲੱਗ, ਹਾਂ। ਇਹ ਆ ਇੱਧਰ ਹੈਗਾ ਜੀ, ਕਿੱਲਾ ਕੁ ਇੱਧਰ ਆ ਤੇ 4 ਕਿੱਲੇ ਇੱਧਰ ਪਿੱਛੇ ਆ, 5 ਕਿੱਲੇ ਥਾਂ ਇੱਧਰ ਟੋਟਲ ਆ। ਤੇ ਬਾਕੀ ਉੱਧਰ ਵੱਢਿਆ 1.5 ਕਿੱਲਾ ਪਰਸੋਂ ਚੌਥੇ, ਉਹ ਆਪਾਂ ਤਿਆਰ ਕਰਕੇ ਸੁਕਾ ਸਕੂ ਕੇ। ਇਹਦੇ ਵਿੱਚ ਜੀ ਘਾਹ ਬਹੁਤ ਆ, ਫਲ ਵੀ ਬਹੁਤ ਲੱਗਾ ਇਹਨੂੰ। ਮੂੰਗੀ ਨੂੰ ਤਕਰੀਬਨ ਬਹੁਤ ਫਲ ਲੱਗਾ ਇਹਨੂੰ। ਉੱਦਾਂ ਕਿ ਅਜੇ ਇਹਦਾ ਟਾਈਮ ਹੈਗਾ ਸੀ ਥੋੜ੍ਹਾ ਜਿਹਾ ਲੇਟ ਦਾ ਸੀ ਟਾਈਮ, ਤੇ ਥੋੜ੍ਹੀ ਜਿਹੀ ਮੌਸਮ ਕਰਕੇ, ਮੌਸਮ ਦੇਖੋ ਪੂਰਾ ਖਰਾਬ, ਉੱਪਰੋਂ ਬੱਦਲਵਾਈ ਹੋ ਰਹੀ ਹੈ। ਤੇ ਇੱਧਰ ਦੋ ਬੰਦੇ ਖਾਦ ਸੱਟ ਰਹੇ ਆ, ਉਹ ਸਾਹਮਣੇ ਥੱਕ ਜਾਂਦੇ ਆ ਵਾਰੀ ਵਾਰੀ। ਕਿਹੜੀ ਖਾਦ ਸੱਟਦੇ ਜੇ? DAP? DAP ਤਾਂ ਮਿਲਦੀ ਨਹੀਂ ਪਈ, ਤੁਹਾਨੂੰ ਕਿੱਥੇ ਮਿਲ ਗਈ ਹੈ? ਮਿਲ ਜਾਂਦੀ ਏ? ਕੀ ਰੇਟ ਨੂੰ? 13.5 ਹੁਣ ਗੱਟਾ ਜੀ, DA 'ਚ ਮਿਲ ਰਹੀ ਆ 13.5 ਸਾਨੂੰ ਗੱਟਾ। ਬਾਕੀ ਮਿਲਦੀ ਕਿਸੇ ਕਿਸੇ ਨੂੰ ਹੀ ਹੈ, ਸਾਰਿਆਂ ਨੂੰ ਨਹੀਂ ਮਿਲਦੀ। ਤੇ ਆਪਣੇ ਸਪਰੇਅ ਕਰਨ ਪੱਠੇ ਦੇਖੋ, ਉਹ ਸਾਹਮਣੇ ਦਿਖ ਰਿਹਾ ਪੱਠਿਆਂ ਦਾ ਬਹੁਤ ਜ਼ਿਆਦਾ ਮਾਰ ਕੇ ਉਹਨੂੰ ਸਮਝਾਇਆ ਤਾਂ ਹੈਗਾ ਸੀ ਕਿ ਤੂੰ ਥੋੜ੍ਹੇ ਤਰੀਕੇ ਨਾਲ ਮਾਰੀਂ ਬਾਕੀ। ਤੇ ਆ ਜੀ ਆਪਣਾ ਬੀਜ ਹੈਗਾ ਸੀ, ਆਪਾਂ ਪਿਛਲੇ ਸਾਲ ਵੀ ਬਿਜਾਈ ਕੀਤੀ, ਘਰ ਦਾ ਬੀਜ ਸੀ ਇਹ, ਰੱਖਿਆ ਸੀ ਥੋੜ੍ਹਾ ਜਿਹਾ ਬਚਿਆ ਸੀ 8-10 ਕਿਲੋ, ਤੇ ਉਹ ਆਪਾਂ ਵਿੱਚ ਪਾਤਾ। ਤੇ ਜਿਹੜੀ ਉੱਧਰ ਉਹ ਮੁੱਲ ਦਾ ਬੀਜ ਆ ਉੱਧਰ ਸਾਹਮਣੇ 250 ਰੁਪਏ ਕਿਲੋ ਵਾਲਾ। ਇਹ ਆਪਣਾ ਪਿਛਲੇ ਸਾਲ ਦੀ ਮੂੰਗੀ ਦਾ ਫਲ, ਇਹਨੂੰ ਵੀ ਦੇਖੋ ਜੀ ਟੌਪ ਦਾ ਲੱਗਾ ਫਲ, ਉੱਦਾਂ ਦੀ ਨਹੀਂ ਹੈਗੀ ਕਿ ਫਲ ਪੂਰਾ ਨਹੀਂ ਲੱਗਾ, ਫਲ ਬਹੁਤ ਵਧੀਆ ਲੱਗਿਆ। ਇੱਕ ਬੂਟਾ ਨੂੰ ਦੇਖ ਲਓ, ਤੁਹਾਨੂੰ ਦਿਖਾਉਂਦੇ ਆਪਾਂ। ਇੱਕ ਬੂਟੇ ਨੂੰ ਦੇਖ ਲਓ ਕਿੰਨੀਆਂ ਫਲੀਆਂ ਲੱਗੀਆਂ, ਕਿਉਂਕਿ ਅਜੇ ਇਹਨੇ ਫੋਟ ਨਹੀਂ ਕੀਤੀ। ਤੁਹਾਨੂੰ ਫਲੀਆਂ ਗਿਣਾਉਣੇ, 4, 4, 8, 4, 12 ਤੇ 3 15, 15 ਤੇ 4 19 ਤੇ 4 23 ਤੇ 3 26, 26 ਫਲੀਆਂ ਲੱਗੀਆਂ ਜੀ। ਦੇਖੋ ਇਹ ਇੱਕ ਬੂਟੇ ਨੂੰ। ਤੇ ਤਕਰੀਬਨ ਮਾਲ ਇਹ ਇੱਧਰ ਇੱਧਰ ਹੈਗਾ, ਉਹ ਸਾਹਮਣੇ ਉੱਧਰ ਤਾਂ ਘੱਟ ਹੀ ਆ, ਉਹ ਉੱਧਰ ਨੂੰ ਕਰਕੇ ਯਾਨੀ ਕਿ 2 ਕੁ ਕਨਾਲਾਂ 'ਚ, ਤੇ ਇੱਧਰ ਬਾਕੀ 6 ਕੁ ਕਨਾਲਾਂ 'ਚ ਮਾਲ ਪੂਰਾ ਹੈਗਾ ਇਸ ਸਾਈਡ ਨੂੰ।
ਤੇ ਅੱਜ ਆਪਾਂ ਸਾਈਡਾਂ ਸੁਡਾਂ ਚਲਾਉਂਦੇ ਆ, ਘੰਟੇ ਕੁ ਤੱਕ ਕਰਦੇ ਆ ਤਿਆਰ ਮਸ਼ੀਨ ਤੇ ਚਲਾਉਂਦੇ ਤੇ ਵੱਢ ਕੇ ਫਿਰ ਇਹਨੂੰ ਆਪਾਂ ਤਿਆਰ ਕਰਕੇ ਤੇ ਇਹਦਾ ਆਪਾਂ ਨੂੰ ਜੀ ਦੱਸਿਆ ਜੀ ਇਹ ਮੂੰਗੀ ਕਿੱਥੇ ਵੇਚੀਏ, ਜਗਰਾਵਾਂ ਵੀ ਅੱਗੇ ਤਾਂ ਅਸੀਂ ਵੇਚ ਕੇ ਆਉਂਦੇ ਹੁੰਦੇ। ਤੇ ਐਤਕੀਂ ਦੱਸਿਆ ਜੀ ਵੀ ਕਿੱਥੇ ਰੇਟ ਰੂਟ ਚੰਗਾ ਮਿਲ ਜੂਗਾ। ਕਹਿੰਦੇ ਆ ਵੀ ਜਗਰਾਵਾਂ ਵੀ ਠੀਕ ਆ, ਅੰਮ੍ਰਿਤਸਰ ਵੀ ਕਈ ਲੈ ਕੇ ਜਾਂਦੇ ਆ ਅਲੱਗ ਅਲੱਗ, ਯਾਨੀ ਕਿ ਸਭ ਤੋਂ ਜ਼ਿਆਦਾ ਇਹਦੀ ਵਿਕਰੀ ਹੈਗੀ ਹੈ ਜਗਰਾਵਾਂ 'ਚ ਦੱਸਦੇ ਆ। ਕਿਉਂਕਿ 3 ਸਾਲ ਹੋ ਗਏ ਆਪਾਂ ਉੱਥੇ ਵੇਚਣ ਜਾਂਦੇ ਆ, ਹੁਣ ਤੀਜਾ ਸਾਲ ਹੋਣਾ, ਅੱਗੇ 2 ਸਾਲ। ਅੱਛਾ, ਤੁਹਾਨੂੰ ਮਾਲ ਅੱਜ ਚੈੱਕ ਕਰੋ, ਮਾਲ ਦੇਖੋ ਕਿੰਨਾ ਇੱਧਰ ਲੱਗਿਆ ਮੂੰਗੀ ਨੂੰ, ਬਹੁਤ ਜ਼ਿਆਦਾ ਲੱਗਿਆ ਫਲ। ਹੁਣ ਤੁਹਾਨੂੰ ਇੱਕ ਬੂਟਾ ਪੱਟ ਕੇ ਦਿਖਾਉਣਾ ਇਹਨੂੰ ਕਿੰਨਾ ਕੁ ਆ। ਬਹੁਤਾ ਹੀ ਫਲ ਚੈੱਕ ਕਰੋ ਤੁਸੀਂ, ਇਹਦਾ ਬਸ ਝਾੜ ਵੇਖਣਾ ਕਿੰਨਾ ਕੁ ਨਿਕਲੂਗਾ ਇਹਦਾ। ਉੱਧਰ ਤਾਂ ਤਕਰੀਬਨ 4 ਕੁ ਕੁਆਂਟਲ ਨਿਕਲੀ ਆ, ਕਿੱਲੇ ਦੇ ਹਿਸਾਬ ਨਾਲ 6 ਕੁਆਂਟਲ ਨਿਕਲੀ ਆ 1.5 ਕਿੱਲੇ ਤੋਂ। ਤੇ ਹੁਣ ਤੁਹਾਨੂੰ ਆਵਾਂਗੇ ਜੀ, ਕੰਬਾਈਨ ਲਿਆਵਾਂਗੇ, ਵਢਾਈ ਕਰਾਂਗੇ, ਉਦੋਂ ਤੁਹਾਨੂੰ ਦਿਖਾਵਾਂਗੇ। ਆ ਮੇਰੇ ਹੱਥ 'ਚ ਇਸ ਬੂਟੇ ਨੂੰ 50 ਫਲੀ ਹੋਏਗੀ ਨਾ। ਆ ਤੁਹਾਨੂੰ ਇਹਦੇ ਚੈੱਕ ਕਰਾਉਂਦੇ ਨੇ, 2 ਤੇ 4 ਤੇ 3 7 ਤੇ 5 12, 12 ਤੇ 3 15, 15 ਤੇ ਯਾਨੀ ਕਿ 30 ਕੁ ਫਲੀਆਂ ਲੱਗੀਆਂ ਜੀ ਇਸ ਬੂਟੇ ਨੂੰ, 30 ਫਲੀ ਲੱਗੀ ਆ ਇੱਕ ਨੂੰ। ਨਾਲ ਪੂਰੀ ਤਿਆਰ ਹੈ ਫਲੀ, ਇਹ ਨਹੀਂ ਇੱਕ ਦੋ ਵਿੱਚ ਹਰੀਆਂ ਨੇ, ਬਾਕੀ ਪੂਰੀਆਂ ਤਿਆਰ ਆ ਫਲੀਆਂ। ਦਿਖਾਵਾਂਗੇ, ਕੰਬਾਈਨ ਲਿਆਉਂਦੇ, ਫਿਰ ਆਪਾਂ ਬਣਾਉਂਦੇ ਹਾਂ ਜੀ ਵੀਡੀਓ, ਉਹ ਵਲੌਗ ਦਿਖਾਉਂਦੇ ਹਾਂ। ਤੇ ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ। ਮੌਸਮ ਖਰਾਬ ਹੋਣ ਕਰਕੇ ਜੀ ਆਪਾਂ ਮਸ਼ੀਨ ਚਾਲੂ ਕਰਤੀ ਆ, ਪੂਰੀ ਬੱਦਲਵਾਈ ਹੈਗੀ ਆ, ਧੁੱਪ ਵੀ ਸ਼ਾਇਦ ਨਿਕਲੂਗੀ। ਤੇ ਇੱਧਰ ਲਾ ਤੇ ਜੀ ਲਿਆ ਕੇ ਆਪਣਾ ਆ ਗਿਆ ਜੀ, ਪਹਿਲਾ ਚੱਕਰ ਆਇਆ ਜੀ 2 ਕਿੱਲਿਆਂ ਦਾ, ਉਹ 4 ਕਿੱਲਿਆਂ ਦੇ ਪਹਿਲਾ ਘੇਰਾ ਆ ਗਿਆ। ਹੁਣ ਆਪਾਂ ਦੂਸਰਾ ਥੋੜ੍ਹਾ ਥੋੜ੍ਹਾ ਖੇਤ ਹੈ ਗਿੱਲਾ ਜਿਹਾ ਹੈਗਾ ਇੱਧਰ, ਜਿੱਦਾਂ ਵੀ ਆ ਦੇਖੋ, ਨਾਲ ਤੁਰਨ ਦਾ ਕੰਬਾਈਨ ਦਾ ਥੋੜ੍ਹਾ, ਜੇਕਰ ਇੱਥੇ ਬਾਰਿਸ਼ ਹੁੰਦੀ ਹੈ ਤਾਂ ਇੱਥੇ ਕੰਬਾਈਨ ਚੱਲਦੀ ਨਹੀਂ ਸੀ, ਫਿਰ ਦੂਜਾ ਕੰਮ ਧੱਕੇ ਵਾਲੇ ਤੇ ਜਾਂ 4 ਦਿਨ ਪੈਣੇ ਸੀ ਹੋਰ, ਕਿਉਂਕਿ ਗਿੱਲੇ, ਫਿਰ ਇਹਦੇ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਜਲਦਬਾਜ਼ੀ ਕਰਨੀ ਪੈ ਰਹੀ ਆ। ਕੋਈ ਨਹੀਂ, ਇਹਨਾਂ ਨੂੰ ਦੋ